ਬੰਦਿਆਂ ਦਾ ਇਮਾਨਦਾਰੀ ਨਾਲ ਜਿੰਨੀ ਹੈਗੀ ਫਿਰ।
ਇਹ ਕਿੱਥੋਂ ਦੀ ਮੁੜ ਕੇ ਜਾਊਗਾ? ਤੁਹਾਨੂੰ ਉੱਥੋਂ ਵੀ ਲਿਆਉਣਾ ਪਊ, ਗੁਰਦੁਆਰਾ ਜਾਪੂ ਵਾਲਾ।
ਥੋੜੀ ਆ।
ਇੰਨੀ ਹੈ।
ਮੈਨੂੰ ਫੁੱਲ ਨਹੀਂ ਨਾ ਪਏ।
ਹਾਂਜੀ, ਦੇ ਤਲਾਸ਼ੀ ਲੈ ਲਓ ਜਿਹਨੂੰ ਮਰਜ਼ੀ ਬਾਹਰ।
ਹੈ?
ਹੋਰ ਬੰਦੇ ਨੂੰ ਬਾਹਰ ਦੋ, ਸਾਰੀ ਤਲਾਸ਼ੀ ਲੈ।
ਮੈਨੂੰ ਦੁਬਾਰਾ ਫੁੱਲ।
ਇਹ ਡੀ ਐਸ ਪੀ ਸਾਹਿਬ ਦਾ ਕਾਰਡ ਹੈ।
ਇਹ ਕਿੱਥੇ ਲੱਗੇ ਆ?
ਇਹ ਲਿਖਿਆ ਜੀ, ਹਾਂਜੀ।
ਜੀਰੇ ਲੱਗੇ।
ਜੀਰੇ।
ਉਹਨਾਂ ਦਾ ਭਰਾ ਬ੍ਰਦਰ।
ਜੀਰੇ ਕਹਿੰਦੇ ਲੱਗੇ ਜੀ।
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ। ਗੱਲਬਾਤ ਆ, ਟਰਾਲੀ ਆਉਂਦੀ ਪਰਲੀ ਸਾਈਡ ਫੁੱਟਪਾਥ ਦੇ ਨਾਲ, ਟਰਾਲੀ ਬਾਈ ਨੇ ਇੱਧਰ ਨੂੰ ਕਰਤੀ ਗੱਡੀ ਕੰਨੀ, ਇੱਧਰ ਖੜਾ ਹੀ ਜੂਸ ਵਾਲਾ ਤੇ ਮਗਰਲੇ ਪਾਸੇ ਗੰਨੇ ਦੀ ਟਰਾਲੀ ਨਾਲ ਵੱਜੀ। ਸਾਡੀ ਗਲਤੀ ਬਈ ਇੰਨੀ ਆ ਕਈ ਵਾਰ ਉੱਥੇ ਰੁਕੇ ਨਹੀਂ, ਇੰਨੀ ਗਲਤੀ ਹੈ। ਅਸੀਂ ਮੰਨ ਗਏ ਹਾਂਜੀ।
ਗਲਤੀ ਮੰਨਦੇ।
ਨਹੀਂ, ਦੇਖੋ, ਜਿਹੜਾ ਕਾਰਡ ਆ ਨਹੀਂ, ਜਿਹਦਾ ਮਾਲਕ ਦੇ ਕਾਗਜ਼ ਪੱਤਰ ਰਹਿ ਗਏ ਕੋਈ ਗੱਡੀ 'ਚ, ਉਹ ਲਿਫਾਫਾ ਵੱਖਰਾ ਹੀ, ਉਹ ਗੱਡੀ ਦੇ ਪਰਮਿਟ ਵੱਖਰਾ ਹੀ।
ਹਾਂਜੀ। ਅੱਛਾ ਜੀ। ਉਹ ਵੱਖਰਾ।
ਹਾਂ ਹਾਂ ਉਹਨਾਂ ਦਾ ਬ੍ਰਦਰ ਬ੍ਰਦਰ ਹਾਂ, ਉਹ ਕੀ ਹੈ ਨਸ਼ੀਲਾ ਫਿਰ ਹੋਰ ਨਾ।
ਠੀਕ। ਵਿੱਚੋਂ ਦਾ- ਬ੍ਰਦਰ ਦਾ, ਠੀਕ।
ਹਾਂ, ਭੁੱਕੀ ਉਹ ਖਾਂਦੇ।
ਹਾਂਜੀ ਸਰ, ਮੇਰਾ ਨਾਮ ਬਿਕਰਮਜੀਤ ਸਿੰਘ ਆ, ਮੈਂ ਐਡਵੋਕੇਟ ਹਾਂ ਗੁਰਦਾਸਪੁਰ ਵਿੱਚ। ਅੱਜ ਮੈਂ ਕਿਸੇ ਕਾਰਨ ਕਰਕੇ ਛੁੱਟੀ ਕਰਕੇ ਘਰੇ ਬੈਠਾ ਸੀ। ਮੇਰਾ ਡਰਾਈਵਰ ਜਤਿੰਦਰ ਸਿੰਘ ਪੱਡਾ ਟਰਾਲੀ ਲੈ ਕੇ ਜਾ ਰਿਹਾ ਸੀ ਤੇ ਬੱਬਰੀ ਬਾਈਪਾਸ ਤੇ ਲਾਗੇ ਆਣ ਕੇ ਇੱਕ ਬਾਈ ਟਾਇਰਾਂ ਵਾਲੇ ਟਰਾਲੇ ਨੇ ਗਲਤ ਤਰੀਕੇ ਨਾਲ ਉਹਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਸਾਈਡ ਲੱਗ ਗਈ ਆ। ਸਾਈਡ ਲੱਗ ਕੇ ਤੇ ਟਰਾਲੀ ਪਲਟ ਗਈ ਆ। ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ, ਮਾਲੀ ਤੁਹਾਡੇ ਸਾਹਮਣੇ ਆ ਜੀ। ਬਾਕੀ ਮੌਕੇ ਦੇਖਦੇ ਹੁਣ ਪੁਲਿਸ ਕੀ ਕਰਦੀ ਹੈ ਜੀ। ਪੁਲਿਸ ਨੂੰ ਕਾਲ ਕੀਤੀ ਹੈ ਜੀ। ਇਹ ਭਗਵੰਤ ਸਾਹਿਬ ਮਾਨ ਸਾਹਿਬ ਦੀਆਂ ਗੱਡੀਆਂ ਐਸਐਸਐਫ ਤੇ ਬਿਲਕੁਲ ਮੌਕੇ ਤੇ ਪਹੁੰਚ ਗਈਆਂ ਜੀ। ਬਾਕੀ ਸਦਰ ਤੋਂ ਵੀ ਮੁਲਾਜ਼ਮ ਪਹੁੰਚ ਗਏ ਜੀ ਤੇ ਟਰੱਕ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਜੀ। ਟਰੱਕ ਵਿੱਚੋਂ ਕਾਫੀ ਹੋਰ ਸਮੱਗਰੀ ਵਗੈਰਾ ਬਰਾਮਦ ਕੀਤੀ ਆ, ਕੋਈ ਭੁੱਕੀ ਵਗੈਰਾ ਵੀ ਕੀਤੀ ਬਰਾਮਦ। ਇੱਕ ਕੋਈ ਡੀਐਸਪੀ ਸਾਹਿਬ ਅ, ਪੰਜਾਬ ਪੁਲਿਸ ਦੇ, ਉਹਨਾਂ ਦਾ ਇੱਕ ਜਾਅਲੀ ਕਾਰਡ ਵੀ ਬਣਾਇਆ ਜੀ ਡਰਾਈਵਰ ਨੇ। ਉਹ ਨੰਬਰਾਂ ਤੇ ਵੀ ਗੱਲ ਕੀਤੀ ਹੈ ਜੀ।
ਜੀ।
ਉਹ ਟਰੱਕ ਦੇ ਮਾਲਕਾਂ ਨਾਲ ਚੁੱਕਿਆ ਸੀ, ਉਹ ਕਹਿੰਦੇ ਸਾਡਾ ਨਹੀਂ ਹੈਗਾ ਕਾਰਡ ਇਹ, ਹੁਣ ਮੁੱਕਰ ਰਹੇ ਉਹ ਕਾਰਡ ਤੋਂ। ਇਹ ਪੁਲਿਸ ਨੇ ਦੇਖਣਾ ਜੀ ਅਸੀਂ ਕੀ ਕਾਰਵਾਈ ਕਰਨੀ ਹੈ, ਕੀ ਲੀਗਲ ਐਕਸ਼ਨ ਲੈਂਦੇ ਆ ਜੀ। ਮੈਂ ਬਿਲਕੁਲ ਪਿੱਛੇ ਹੀ ਆ ਰਿਹਾ ਜੀ ਤੇਲ ਭਰਵਾ ਕੇ ਇੱਥੇ ਪੰਪ ਤੋਂ, ਤੇ ਮੈਂ ਆਪਣੀ ਕਾਰ ਤੇ ਸੀਗਾ, ਮੈਂ ਪਿੱਛੇ ਪਿੱਛੇ ਆ ਰਿਹਾ ਜੀ। ਫਿਰ ਅਸੀਂ ਹਾਦਸੇ ਵਾਲੀ ਜਗ੍ਹਾ ਤੋਂ ਇੱਕ ਡੇਢ ਕਿਲੋਮੀਟਰ ਅੱਗੇ ਜਾ ਕੇ ਇਹ ਟਰੱਕ ਵਾਲੇ ਨੂੰ ਅਸੀਂ ਕਾਬੂ ਕੀਤਾ ਜੀ।
ਪੰਜਾਂ ਮਿੰਟਾਂ 'ਚ ਇੱਥੇ ਉੱਪੜ ਗਏ ਆ ਤੇ ਟਰਾਲੀ ਟਰੈਕਟਰ ਬਚਾਅ ਹੋ ਗਿਆ। ਟਰੈਕਟਰ ਪਲਟੀ, ਟਰਾਲੇ ਵਾਲੇ ਨੇ ਸਾਈਡ ਮਾਰੀ ਆ ਤੇ ਟਰਾਲੀ ਪਲਟਾਤੀ ਆ ਤੇ ਜਿਸ 'ਚ ਮਾਲੀ ਨੁਕਸਾਨ ਨਹੀਂ ਕਿਸੇ ਦਾ ਹੋਇਆ, ਬਚਾਅ ਹੋ ਗਿਆ। ਮੌਕੇ ਤੋਂ ਉੱਪੜ ਗਿਆ ਪੰਜਾਂ ਮਿੰਟਾਂ 'ਚ ਅਸੀਂ ਇੱਥੇ। ਤੇ ਬਾਕੀ ਗੱਲ ਇਸ ਤਰ੍ਹਾਂ ਵੀ ਜੋ ਕੁਛ ਹੁਣ ਕਾਰਵਾਈ ਹੋਣੀ ਆ ਸਦਰ ਥਾਣੇ ਨੇ ਕਰਨੀ।
ਬੰਦਿਆਂ ਦਾ ਇਮਾਨਦਾਰੀ ਨਾਲ ਜਿੰਨੀ ਹੈਗੀ ਫਿਰ।
ਇਹ ਕਿੱਥੋਂ ਦੀ ਮੁੜ ਕੇ ਜਾਊਗਾ? ਤੁਹਾਨੂੰ ਉੱਥੋਂ ਵੀ ਲਿਆਉਣਾ ਪਊ, ਗੁਰਦੁਆਰਾ ਜਾਪੂ ਵਾਲਾ।
ਥੋੜੀ ਆ।
ਇੰਨੀ ਹੈ।
ਮੈਨੂੰ ਫੁੱਲ ਨਹੀਂ ਨਾ ਪਏ।
ਹਾਂਜੀ, ਦੇ ਤਲਾਸ਼ੀ ਲੈ ਲਓ ਜਿਹਨੂੰ ਮਰਜ਼ੀ ਬਾਹਰ।
ਹੈ?
ਹੋਰ ਬੰਦੇ ਨੂੰ ਬਾਹਰ ਦੋ, ਸਾਰੀ ਤਲਾਸ਼ੀ ਲੈ।
ਮੈਨੂੰ ਦੁਬਾਰਾ ਫੁੱਲ ਨਹੀਂ ਨਾ ਪਏ।
ਹਾਂਜੀ
ਇਹ ਵੇਖ ਲਾ।
ਲੈ ਲਓ। ਇਹ ਡੀ ਐਸ ਪੀ ਸਾਹਿਬ ਦਾ ਕਾਰਡ ਹੈ ਜੀ।
ਇਹ ਕਿੱਥੇ ਲੱਗੇ ਆ?
ਇਹ ਲਿਖਿਆ ਜੀ। ਹਾਂਜੀ, ਜੀਰੇ।
ਜੀਰੇ ਲੱਗਦਾ ਉਹਨਾਂ ਦਾ ਭਰਾ ਬ੍ਰਦਰ।